ਪ੍ਰੋਗਰਾਮ ਆ ਬਈ ਅੱਜ ਤੇ ਗੋਲ ਗੱਫਿਆਂ ਦਾ ਓਏ।
ਇਹ ਕੀ ਬਣਾ ਲਿਆ?
ਹੈਂ?
ਓਏ ਹੋਏ, ਕਰੋ ਚੈੱਕ ਜੀ,
ਅੱਜ ਤੇ
ਇਹਨੇ ਤੇ ਉਲਟਾ ਐਤਵਾਰ ਦੀ ਤਾਂ ਹੀ।
ਕਰੋ ਚੈੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਫੇਰ ਸਾਡਾ ਆ Resipe vlog. ਤੇ ਅੱਜ ਕਿਹੜੀ ਅਸੀਂ ਰੈਸਪੀ ਤੁਹਾਡੇ ਨਾਲ ਸਾਂਝੀ ਕਰਾਂਗੇ, ਥੰਬਨੇਲ ਤੋਂ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ। ਅੱਜ ਅਸੀਂ ਬਣਾਉਣ ਲੱਗੇ ਹਾਂ ਸੂਜੀ ਵਾਲੇ ਗੋਲਗੱਪੇ। ਹਾਂ, ਗੋਲਗੱਫੇ ਕਹਿੰਦੇ ਆ ਕਿ ਗੋਲਗੱਪੇ ਕਹਿੰਦੇ ਆ, ਪਾਣੀ ਪੂਰੀ, ਅਲੱਗ-ਅਲੱਗ ਨਾਮ ਦੇ ਨਾਲ ਜਾਣਦੇ ਆ ਨਹੀਂ ਸਾਰੇ। ਦੱਸਦੇ ਆ ਤੁਹਾਨੂੰ ਕਿੱਦਾਂ ਤਿਆਰ ਹੁੰਦੇ ਆ ਸੂਜੀ ਵਾਲੇ ਗੋਲਗੱਪੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਜੇਕਰ ਵੀਡੀਓ ਲੱਗਦੀ ਹੈ ਚੰਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਚਲੋ ਚੱਲਦੇ ਹਾਂ ਰੈਸਪੀ ਵੱਲ। ਸੂਜੀ ਦੇ ਗੋਲਗੱਪੇ ਬਣਾਉਣ ਲਈ ਸਭ ਤੋਂ ਪਹਿਲੇ ਜ਼ਰੂਰੀ ਆਈਟਮ ਸੂਜੀ।
ਸੂਜੀ ਉਹ ਲੈਣੀ ਹੈ 250 ਗ੍ਰਾਮ। ਅਸੀਂ 250 ਗ੍ਰਾਮ ਲਈਏ, ਤੁਸੀਂ ਵੱਧ ਜਾਂ ਘੱਟ ਜਿੰਨੇ ਵੀ ਤੁਹਾਨੂੰ ਹਨਾ ਆਪਣੇ ਅਕੋਰਡਿੰਗ, ਫੈਮਿਲੀ ਦੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ। ਜਿਹਦੇ ਵਿੱਚ ਆਪਾਂ ਇਹ 50 ਗ੍ਰਾਮ ਜਿਹੜਾ ਅਸੀਂ ਘਿਓ ਪਾਵਾਂਗੇ। ਘਿਓ ਤੋਂ ਇਲਾਵਾ ਤੁਸੀਂ ਆਇਲ ਵਗੈਰਾ ਕੁਝ ਵੀ ਤੁਸੀਂ ਪਾ ਸਕਦੇ ਹੋ।
ਘਿਓ, ਰਿਫਾਈਨਡ, ਇਹਨੂੰ ਇਹਦੇ ਵਿੱਚ ਪਾਣੀ ਨੂੰ ਬਾਅਦ ਚ ਪਾਉਂਦੇ ਹਾਂ, ਪਹਿਲਾਂ ਘਿਓ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਹੈ ਨੀ ਸੂਜੀ ਨੂੰ। ਅੱਛਾ, ਜ਼ਰੂਰੀ ਗੱਲ ਜਿਹੜੀ ਸੂਜੀ ਹੈ, ਤੁਸੀਂ ਮੋਟੀ ਸੂਜੀ ਲੈਣੀ ਹੈ, ਬਰੀਕ ਵਾਲੀ ਸੂਜੀ ਨਹੀਂ। ਮੀਡੀਅਮ ਸੂਜੀ ਹੁੰਦੀ ਹੈ ਇੱਕ ਸਭ ਤੋਂ ਮੋਟੀ। ਮੀਡੀਅਮ ਜਾਂ ਮੋਟੀ ਤੁਸੀਂ ਦੋਵਾਂ 'ਚ ਕੋਈ ਵੀ ਲੈ ਸਕਦੇ ਹੋ, ਬਰੀਕ ਵਾਲੀ ਨਹੀਂ ਲੈਣੀ। ਗੋਲਗੱਪੇ ਉਹਨਾਂ ਕਰੰਚੀ ਨਹੀਂ ਬਣਦੇ। ਤੇ ਬਸ ਇੱਕ ਟ੍ਰਿਕ ਹੀ ਹੈ ਇਹਦੀ, ਆਟਾ ਜਿਹੜੀ ਆ, ਆਟਾ ਲਾਉਣ ਦੀ ਟ੍ਰਿਕ ਇੱਕ ਹੁੰਦੀ ਆ। ਬਾਕੀ ਇਹ ਤੇ ਕਈਆਂ ਦੇ ਵੇਖਿਆ ਨਹੀਂ ਗੋਲਗੱਪੇ ਜਿਹੜੇ ਬਣਦੇ ਆ ਪੂੜੀ ਵਾਂਗੂ। ਤੇ ਜਿਹੜੀ ਇਹ ਸਮਾਨ ਹੈ ਜਿਹੜਾ, ਇਹਦੀ ਮੇਜ਼ਰਮੈਂਟ ਜਿਹੜੀ ਆ ਉਹ ਸਹੀ ਹੋਣੀ ਚਾਹੀਦੀ ਹੈ ਤੇ ਗੋਲਗੱਪੇ ਤੁਹਾਡੇ ਬਣ ਗਏ ਐਨ ਕਰੰਚੀ ਕਰੰਚੀ, ਫੁੱਲੇ ਫੁੱਲੇ ਦੇ।
ਕਰੰਚੀ।
ਬਸ ਵੀਡੀਓ 'ਚ ਤੁਸੀਂ ਲਾਸਟ ਤੱਕ ਬਣੇ ਰਹੋ, ਵੀਡੀਓ ਸਕਿਪ ਨਾ ਕਰਿਓ। ਬਸ ਟ੍ਰਿਕ ਹੀ ਹੈ ਇੱਕ ਆਟਾ ਲਾਉਣ ਦੀ। ਆਹ ਦੇਖ ਲਓ ਪਹਿਲਾਂ, ਹੁਣ ਇਹ ਮਿਕਸ ਕਰਨ ਤੋਂ ਬਾਅਦ ਸਾਡਾ ਏਦਾਂ ਹੋਣਾ ਚਾਹੀਦਾ ਜੀ, ਇਹ ਚੀਜ਼ ਏਦਾਂ ਇੱਕ ਬਣਨਾ ਚਾਹੀਦਾ। ਠੀਕ ਹੋ ਗਿਆ ਨੀ? ਜਿਹੜਾ ਆਇਲ ਆ ਉਹ ਵੀ ਗਰਮੀ ਨਹੀਂ ਲੈਣਾ ਸੀ।
ਜਿਹੜਾ ਪਾਣੀ ਪਾਣਾ ਜਿਹਦੇ ਨਾਲ ਅਸੀਂ ਇਹ ਆਟਾ ਬਣਾਉਣਾ ਇਹਦਾ, ਉਹ ਵੀ ਅਸੀਂ ਜਿਹੜਾ ਉਹ ਗਰਮ ਲੈਣਾ, ਗੁਨਗੁਨਾ ਜਿਹਾ,
ਤੇਲ ਤੇ ਮਿਕਸ ਹੋ ਗਿਆ। ਹੁਣ ਪਾਣੀ ਦਾ ਤੁਸੀਂ ਵੇਖ ਲਓ, ਇਹ ਇੰਨਾ ਗਲਾਸੀ ਭਰੀ ਜਿਆ 200 ml ਦੇ ਲਾਗੇ ਸਾਗੇ ਹੋਣਾ। ਤੇ ਕਿੰਨਾ ਇਹਦੇ ਵਿੱਚ ਲੱਗਦਾ, ਹੋਰ ਲੱਗਦਾ ਜਾਂ ਇਹਦੇ ਨਾਲ ਹੋ ਜਾਏਗਾ ਉਹਦੇ ਬਾਰੇ ਦੱਸਣਾ।
ਕਿਉਂਕਿ ਸੂਜੀ ਜਿਹੜੀ ਆ ਫੁੱਲਦੀ ਹੈ।
ਪਾਣੀ ਪੀਂਦੀ ਹੈ ਕਾਫੀ। ਇਹਨੂੰ ਇਹ ਪਾ ਦੇਣਾ, ਜ਼ਿਆਦਾ ਹੀ ਪਾ ਦੇਣਾ। ਚਲ ਇਹਨੂੰ ਮਸਲਣਾ ਜੀ ਚੰਗੀ ਤਰ੍ਹਾਂ, ਬਸ ਇਹੀ ਟ੍ਰਿਕ ਹੈ ਇਹਦਾ। ਇਹ ਸੂਜੀ ਆਟਾ ਗੁੰਨਣ ਤੇ ਮਿਹਨਤ ਕਰਨੀ ਪੈਣੀ ਹੈ ਥੋੜੀ। ਇਹ ਪਤਲਾ ਤੁਹਾਨੂੰ ਲੱਗਦਾ ਪਿਆ, ਪਰ ਇਹਨਾਂ ਐਨ ਸੈੱਟ ਹੋ ਜਾਣਾ ਸਾਰਾ, ਕਿਉਂਕਿ ਸੂਜੀ ਨੇ ਜਿਹੜਾ ਸਾਰਾ ਪਾਣੀ ਪੀ ਲੈਣਾ ਜੀ। ਆਹ ਦੇਖੋ ਕਿੰਨਾ ਪਾਣੀ ਵਿੱਚ ਪਾਇਆ ਤੇ ਬਿਲਕੁਲ ਡੋ ਹਜੇ ਤਿਆਰ ਨਹੀਂ ਹੋਇਆ ਹੈ। ਬਸ ਇਹਨੂੰ 10-15 ਵਾਰੀ ਤੁਹਾਨੂੰ ਪਟਕਣੇ ਪੈਣਾ ਜੀ।
ਜਿੱਦਾਂ ਧੋਬੀ ਕੱਪੜੇ ਧੋਈ, ਧੋਬੀ ਘਾਟ ਤੇ ਧੋਬੀ ਕੱਪੜੇ ਧੋਂਦਾ।
ਹਾਂ, ਇਹਦੀ ਫੈਂਟੀ ਲਾਣੀ ਹੈ ਚੰਗੀ ਤਰ੍ਹਾਂ। ਹੁਣ ਤੁਹਾਨੂੰ ਮੈਂ ਕੀ ਐਗਜ਼ਾਮਪਲ ਦਾ ਜਿੱਦਾਂ
ਨੰਨੇ ਦਾ ਨੰਨਾ ਪਤਾ ਨਾ ਫਿਰ। ਹਾਂ, ਅੱਛੀ ਤਰ੍ਹਾਂ ਨੂੰ ਮਸਲੋ।
ਕਿੰਨੀ ਮਸਲਾ ਅੱਛੀ ਤਰ੍ਹਾਂ ਤੇਰੀ ਧੋਣ ਮਸਲ ਦਾ ਅੱਛੀ ਤਰ੍ਹਾਂ ਵਿੱਚ ਮਿੱਟੀ ਵੀ ਹੁਣ ਬਸ ਡੋ ਇਹੀ ਹੈ।
ਹਾਂ, ਡੋ ਵੇਖੋ ਕਿੰਨਾ ਵਧੀਆ ਬਣਦਾ। ਹਾਂ,
ਹਾਂ,
ਪਟਕ ਪਟਕ ਕੇ ਮਾਰੋ।
ਪਟਕ ਪਟਕ ਕੇ। ਯਾਰ, ਮੇਰਾ ਦੀ ਆਵਾਜ਼ ਆ ਨਹੀਂ, ਹੁਣ ਮੈਂ ਤਾਂ ਹੱਥ ਤੂੰ ਕਿਉਂ ਗੰਦੇ ਕਰਨੇ?
ਲਿਆ ਮੈਂ ਕਰਾਂ।
ਅਗਲੀ ਡਿਊਟੀ ਸਾਡੀ ਮੈਡਮ ਦੀ ਹੈ, ਯਾਨੀ ਕਿ ਮੈਨੂੰ ਬਾਕੀ ਮੈਂ ਸਭ ਕੁਝ ਕਰ ਲੈਣਾ, ਮੈਨੂੰ ਬਸ ਉਹ ਪੇੜੇ ਵੇਲਣ ਚ ਪ੍ਰੋਬਲਮ ਆਉਂਦੀ ਆ।
ਦਿਖਾਉਣ ਦੋ ਮੈਨੂੰ।
ਨਹੀਂ ਹੋ ਗਿਆ ਅਜੇ ਫੁੱਲਣਾ ਇਹਨੂੰ ਥੋੜਾ ਹੋਰ, ਇਹਨੂੰ ਰੱਖਣ ਦੀ ਲੋੜ ਨਹੀਂ ਇਹਨੂੰ ਹੁੰਦੀ, ਇਹਨੂੰ ਭਾਵੇਂ ਨਾਲ ਹੀ ਤੁਸੀਂ ਕਰ ਸਕਦੇ ਹੋ। ਪਾਣੀ ਸਾਡਾ ਇੰਨਾ ਕੀ ਲੱਗਾ ਬਸ। ਇਹ ਵੇਖੀ, ਇਹ ਬਚਿਆ ਉਹਦੇ ਵਿੱਚੋਂ, ਪੂਰੀ ਗਲਾਸੀ ਸੀ ਸਾਡੀ, ਪੌਣੀ ਗਲਾਸੀ ਸੀ, ਉਹ ਵੀ ਲੱਗਦਾ ਤੁਹਾਡਾ।
ਅੱਧੇ ਗਲਾਸੇ ਪਾਣੀ ਦਾ, 100 ਗ੍ਰਾਮ ਪਾਣੀ ਲੱਗਦਾ।
5 ਤੋਂ 7 ਮਿੰਟ ਹੋਇਆ ਸਾਨੂੰ ਗੁੰਨਦੇ ਤੇ ਹੁਣ ਇਹ ਕੰਡੀਸ਼ਨ ਵੇਖ ਲਓ ਕਿੱਦਾਂ ਦੀ ਹੋਈ ਆ ਡੋ ਦੀ।
ਬਹੁਤ ਸੌਫਟ ਆ।
ਸੌਫਟ, ਬਿਲਕੁਲ ਐਨ ਸੌਫਟ ਹੋ ਗਿਆ। ਨਹੀਂ, ਬਸ ਅੱਧਾ ਹੀ ਇਹਨੂੰ ਜਿੰਨੇ ਵਾਰੀ ਇਹਨੂੰ ਪਟਕੋਗੇ, ਉਨੇ ਵਾਰੀ ਵਧੀਆ ਹੋ ਜਾਏਗਾ ਜੀ। ਬਸ ਇਹੀ ਫਾਈਨਲ।
ਵਿਚਾਰੇ ਦੀ ਜਾਨ ਲੈਣੀ ਹੈ।
ਮੈਂ ਕਿਹਾ ਕਚੁੰਬਰ ਕੱਢ ਦੋ ਇਹਨੂੰ ਪਲਟ ਪਲਟ ਕੇ, ਬਸ ਇਹੀ ਹੈ ਜੀ। ਹੁਣ ਇਸ ਤੋਂ ਬਾਅਦ ਇਹਦੇ ਛੋਟੇ ਛੋਟੇ ਪੇੜੇ ਬਣਾਉਂਦੇ ਆ, ਪਰ ਸਾਰੇ ਦੇ ਇਕੱਠੇ ਨਹੀਂ ਬਣਾਉਣੇ। ਬਣਾ ਲਈਏ ਹੁਣ ਜਿੰਨੇ ਜਿੰਨੇ ਵੀ ਤੁਸੀਂ ਛੋਟੇ ਛੋਟੇ ਬਣਾਉਣੇ ਆ ਪੇੜੇ। ਉਹ ਇੱਕ ਉਹ ਲੈਣਾ ਸੀ ਯਾਰ, ਉਹ ਕਰਕੇ ਰੁਮਾਲ ਉੱਥੇ ਆ ਨਾ, ਸੂਤੀ ਰੁਮਾਲ ਪਿਆ ਦਾ ਕੋਈ।
ਹਾਂ, ਵਾਈਟ ਕਲਰ ਦਾ।
ਇਹ ਸਾਈਜ਼, ਬਸ ਇਹੀ ਸਾਈਜ਼ ਆ ਇਹਦਾ, ਇਹ ਸਾਈਜ਼।
ਜਾ।
ਇਹ ਸਾਈਜ਼ 100 ਗ੍ਰਾਮ ਦੇ ਤਕਰੀਬਨ ਮੇਰੇ ਹਿਸਾਬ ਨਾਲ 50 ਕੁ ਦੇ ਲੱਗ ਛੱਗ ਬਣ ਜਾਂਦੇ ਆ। ਠੀਕ ਹੈ, ਇਹ ਸਾਈਜ਼ ਵੇਖ ਲਓ ਇਹਦਾ ਇੱਕ ਫਾਈਨਲ। ਇਹਨੂੰ ਇਹ ਕੰਡੀਸ਼ਨ 'ਚ ਹੀ ਰੱਖਣਾ, ਗੋਲ ਕਰਕੇ ਇਹ ਪੋਜੀਸ਼ਨ ਹਾਂ, ਇਹਦਾ ਪ੍ਰੋਸੈਸ ਇਹੀ ਹੈ ਵੀ ਨਾਲ ਨਾਲ ਵੇਲੋ ਤੇ ਨਾਲ ਨਾਲ ਇੱਕ ਇੱਕ ਗੋਲਗੱਪੇ ਪਾਈ ਜਾਓ ਉਹਦੇ ਵਿੱਚ।
ਓਵਲ ਦੀ ਸ਼ੇਪ ਦੇਈ ਜਾਓ। ਮੈਂ ਲਗਾ ਕੇ ਆਈ।
ਆਹੋ, ਗੈਸ ਕਰਦੀ ਹੁਣ ਤੇ ਉਹ ਚ ਪਿਆ ਤੇਲ ਦੂਜੇ ਵਿੱਚ, ਰਿਫਾਈਨਡ ਤੇ ਪਾਇਆ। 10 ਤੋਂ 15 ਹੀ ਬਣਾ ਲਿਆ ਇਹਦੇ ਤੇ ਬਾਕੀ ਜਿਹੜਾ ਆਟਾ ਆ ਉਹਨੂੰ ਆ ਤੋਲੀਆ ਇਹ ਭਰਨਾ ਜਿਹੜਾ, ਇਹਨੂੰ ਗਿੱਲਾ ਕੀਤਾ ਤੇ ਇਹਨੂੰ ਗਿੱਲੇ ਨਾਲ ਕਵਰ ਕਰ ਲੈਣਾ ਚੰਗੀ ਤਰ੍ਹਾਂ ਬਾਕੀ ਨੂੰ। ਹੁਣੇ ਚੱਲੇ ਆ ਕਿਚਨ ਵਿੱਚ ਇਹਨੂੰ ਟਰਾਈ ਕਰਨ। ਦਿਲ ਤੇ ਨਹੀਂ ਕਰੇ ਕਰਦਾ, ਗਰਮੀ ਬੜੀ ਆ। ਪਿਛਲੇ ਲਾਸਟ ਸੰਡੇ ਵੀ ਬੜੀ ਗਰਮੀ ਸੀ ਤੇ ਉਦਾਂ ਵੀ ਲਾਸਟ ਜਿਹੜੇ 4 ਦਿਨ ਪਿਛਲੇ ਗਏ ਆ, ਮੌਸਮ ਵਧੀਆ ਸੀ, ਬਾਰਿਸ਼ ਬੁਰਸ਼ ਆਪਣੇ ਹੁੰਦੀ ਪਈ ਹੈ ਤੇ ਪੰਜਾਬ 'ਚ। ਲੋ ਜੀ, ਚੱਲੀਏ ਰਸੋਈ 'ਚ, ਉੱਥੇ ਤੁਹਾਨੂੰ ਦਿਖਾਉਂਦੇ ਆ ਹੁਣ ਗੋਲਗੱਪੇ ਕਿੱਦਾਂ ਤਿਆਰ ਹੁੰਦੇ ਆ। ਲੋ ਜੀ, ਸਭ ਤੋਂ ਪਹਿਲਾਂ ਪਹਿਲੇ ਨੂੰ ਅਸੀਂ ਵੇਲਣ ਦਾ ਤਰੀਕਾ ਵੇਖ ਲਓ, ਉਹਨੂੰ ਵੇਲਣਾ ਕਿੱਦਾਂ ਨਹੀਂ। ਚਲੋ ਜੀ, ਲੰਮੇ ਲੋਕ ਨੂੰ ਬਸ ਪਾਈ ਜਾਓ ਜੀ ਵਿੱਚ ਇਹਦੇ। ਪਹਿਲਾਂ ਹੀ ਪਾ ਲਿਆ ਸੀ, ਆਹ ਕਰੀ ਜਾਓ ਜੀ, ਇਹ ਮਿੰਟੋ ਮਿੰਟ ਹੁਣ ਵਿੱਚ ਪਾਈ ਜਾਣਾ ਤੇ ਗੈਸ ਜਿਹੜੀ ਮੀਡੀਅਮ ਹੀ ਆ। ਨਹੀਂ, ਠੀਕ ਆ, ਇਹਦਾ ਇੱਕ ਸਾਈਡ ਹੀ ਬਣਦੀ ਹੈ। ਆ ਇੱਕ ਅਸੀਂ ਪਹਿਲਾਂ ਦਾ ਪਾਇਆ ਦਾ ਸੀ, ਉਹ ਸਾਡਾ ਤਿਆਰ ਹੋ ਗਿਆ। ਦੇਖੋ ਕਿੰਨੇ ਘੈਂਟ ਫੁੱਲਦੇ ਆ। ਹਾਂ, ਬਸ ਪਾਈ ਜਾਓ ਜੀ, ਪਾਈ ਸਪੀਡ ਥੋੜ੍ਹੀ।
ਇੱਕ ਵਾਰੀ ਚਲੋ ਜੀ, ਇੱਕ ਪੂਰਾ ਸਾਡਾ ਹੋ ਗਿਆ ਜੀ ਕੰਪਲੀਟ। ਸੂਜੀ ਵਾਲੇ ਗੋਲਗੱਪੇ ਤੁਹਾਨੂੰ ਪਤਾ ਇੱਕ ਸਾਈਡ ਤੋਂ ਹੁੰਦੇ, ਇੱਕ ਸਾਈਡ ਤੋਂ ਵਾਈਟ ਤੇ ਇੱਕ ਸਾਈਡ ਤੋਂ ਦੂਜੇ। 10 ਕੁ ਪੇਰੇ ਪਹਿਲਾਂ ਕੀਤੇ ਤੇ ਉਹ ਬਣ ਗਿਆ। ਹੁਣ 10 ਕੁ ਪੇਰੇ ਫੇਰ ਕਰਕੇ ਤੇ ਜਿਹੜਾ ਜਿੰਨਾ ਵੀ ਡੋ ਬਚਣਾ ਉਹਨੂੰ ਢੱਕ ਦੇਣਾ ਤੌਲੀਏ ਨਾਲ। ਲੋ ਜੀ, ਆਹ ਸਾਡਾ ਇੱਕ ਪਹਿਲਾ ਪੂਰ ਹੋ ਗਿਆ ਤਿਆਰ। ਆਵਾਜ਼ ਸੁਣਿਓ ਜੀ ਇਹਦੀ। ਆਹਾ, ਪੂਰੇ ਕਰੰਚੀ ਜਿਹੇ ਹੋਏ ਆ ਹੁਣ। ਮਿਹਨਤ ਤੇ ਹੈ ਥੋੜੀ ਚੀਜ਼ ਨੂੰ, ਪਰ ਇਹ ਵੀ ਜੇ ਤੁਹਾਡਾ ਦਿਲ ਕਰਦਾ ਖਾਣ ਨੂੰ ਘਰ ਬਣਾ ਕੇ ਖਾਓ। ਅੱਛਾ, ਇਹ ਵੀ ਗੋਲਗੱਪੇ ਬਣਾਉਣ ਦੀ ਮਿਹਨਤ ਆ, ਬਾਕੀ ਕਾਂਜੀ ਕੁੰਜੀ ਜਿਹੜੀ ਹੁੰਦੀ ਆ, ਖੱਟਾ ਪਾਣੀ ਮਿੱਠਾ ਪਾਣੀ, ਉਹਦੀ ਬਣਾਉਣ ਦੀ ਕੋਈ ਮਿਹਨਤ ਨਹੀਂ ਆ। ਉਹ ਅਸੀਂ ਆਲਰੇਡੀ ਪਹਿਲਾਂ ਹੀ ਬਣਾ ਚੁੱਕੇ ਆ। ਉਹ ਕੋਈ ਦੱਸਣ ਵਾਲੀ ਐਡੀ ਵੱਡੀ ਗੱਲ ਨਹੀਂ, ਫਿਰ ਵੀ ਤੁਹਾਨੂੰ ਮੈਂ ਸ਼ੋਰਟ 'ਚ ਉਹ ਦੱਸ ਦਿੰਦਾ ਹਨੀ ਕਿ ਕਿੱਦਾਂ ਬਣਿਆ ਸੀ ਉਹ। ਹੋ ਗਿਆ ਜੀ, ਇਹ ਵੀ ਪੂਰ ਹੋ ਗਿਆ ਸਾਡਾ। ਇਹਦੇ ਵਿੱਚ ਇੱਕ ਨਹੀਂ ਬਸ ਫੁੱਲਿਆ, ਬਾਕੀ ਸਾਰੇ ਫੁੱਲੇ ਆ। ਅੱਧਾ ਹੀ ਹੁਣ ਅਸੀਂ ਸਾਰੇ ਕੱਢ ਕੇ ਤੇ ਫਿਰ ਤੁਹਾਨੂੰ ਮਿਲਦੇ ਆ ਬਾਅਦ ਵਿੱਚ, ਤੇ ਇਹਦੀ ਕਾਂਜੀ ਬਾਰੇ ਵੀ ਦੱਸਦੇ ਆ। ਬਣੇ ਰਹੋ ਤੁਸੀਂ ਵਲੋਗ ਦੇ ਨਾਲ। 10 ਤੋਂ 12 ਗੋਲਗੱਪੇ ਰਹਿ ਗਏ, ਬਾਕੀ ਸਾਡੇ ਸਾਰੇ ਨਿਕਲ ਆਏ ਤੇ ਬੜੇ ਘੈਂਟ ਚ ਨਿਕਲਿਆ। ਚਲੋ ਜੀ, ਕਰੋ ਲਾਸਟ ਤੁਹਾਡਾ ਪੂਰ ਦੀ ਸਮਾਪਤੀ। ਤੁਸੀਂ ਯਕਦਮ ਇਹਨੂੰ ਕੱਢਣੇ ਗਰਮ ਗਰਮ, ਉਦੋਂ ਤੁਹਾਨੂੰ ਲੱਗਣਗੇ ਵੀ ਆਹ ਪੋਲੇ ਆ, ਜਿੱਦਾਂ ਪੂਰੀ ਟਾਈਪ ਹੀ ਲੱਗਦੇ ਆ ਜਦੋਂ, ਪਰ ਜਿੱਦਾਂ ਜਿਉਂ ਜਿਉਂ ਠੰਡੇ ਹੁੰਦੇ ਆ, ਜਿਉਂ ਜਿਉਂ ਸਖਤ ਹੋਈ ਜਾਂਦੇ ਆ। ਹਾਂਜੀ, ਜਿਹੜੇ ਹਿਸਾਬ ਨਾਲ ਤੁਹਾਨੂੰ ਅਸੀਂ ਦੱਸੀ ਆ ਉਹ ਹਿਸਾਬ ਨਾਲ ਬਣਾਓਗੇ। ਤੇ ਅੰਦਰ ਤੇ ਬੜੀ ਗਰਮੀ ਆ ਤੇ ਬਾਹਰ ਸਾਡੇ ਹੋ ਗਿਆ ਬੱਦਲ ਹੋ ਗਿਆ ਹਨੀ। ਬਾਹਰ ਮੌਸਮ ਵਧੀਆ ਹੋ ਗਿਆ। ਵਾਹ ਜੀ ਵਾਹ, ਬਾਹਰ ਹਵਾ ਬੜੀ ਖੂਬਸੂਰਤ ਚੱਲਦੀ ਪਈ ਆ। ਮਿਰਚਾਂ ਤੇ ਬੈਂਗਣ ਵੀ ਲੱਗਾ ਇੱਕ। ਹਾਂ, ਤੋਰੀਆਂ ਹੋਈ ਦੀਆਂ ਤੇ ਦੋ ਤਿੰਨ। ਉਹ ਵੀ ਹੈ ਇੱਕ। ਅੰਦਰ ਤੇ ਪਸੀਨੋ ਪਸੀਨੇ ਹੋ ਗਏ, ਬਾਹਰ ਸਹੀ ਹੈ ਮੌਸਮ। ਮੰਮੀ ਡੈਡੀ ਪਤਾ ਨਹੀਂ ਕਿੱਥੇ ਆ।
ਹੋ ਗਿਆ ਵੀ।
ਡੈਡੀ ਜੀ।
ਵਾਹ ਇੱਕ।
ਪਹਿਲੇ ਗਾਣਾ ਗਾਏ ਦੇ ਮੰਮੀ।
ਕਿਹੜਾ?
ਸੂਜੀ ਕੇ ਗੋਲ ਗੱਪੇ
ਨੀ ਤੂਨੇ ਬਣਾਏ हैं सूजी ਕੇ ਗੋਲਗੱਪੇ।
ਉਹਦਾ ਮਿਹਨਤ ਤੇਰੀ ਜ਼ਿਆਦਾ, ਮੈਂ ਤੇ ਚਲੋ ਉੱਥੇ ਏਸੀ 'ਚ ਬਹਿ ਕੇ ਨਹੀਂ ਕਰਤਾ ਸਾਰਾ।
Golgappe ਨੀ ਤੂਨੇ ਬਣਾਏ हैं।
ਲਓ ਜੀ, ਲਾਸਟ।
ਦਾ ਗੋਲਗੱਪਾ ਹੈ, ਖਤਮ।
ਹੁਣ ਲੱਗ ਗਿਆ ਇਹਨੂੰ ਕੱਢਦੇ ਕੱਢਦੇ 1 ਘੰਟਾ ਲੱਗ ਗਿਆ, ਅੱਧਾ ਘੰਟਾ ਲੱਗਾ ਨਹੀਂ ਕੱਢਦੇ। ਟੋਟਲ ਟਾਈਮਿੰਗ ਲੱਗਦੀ ਹੈ ਇਹਦਾ 1 ਘੰਟਾ ਸਿਰਫ।
ਪ੍ਰੋਗਰਾਮ ਆ ਬਈ ਅੱਜ ਤੇ ਗੋਲ ਗੱਫਿਆਂ ਦਾ ਓਏ।
ਬਣਾ ਲਿਆ।
ਹੈਂ?
ਕਰੋ ਚੈੱਕ।
ਅੱਜ ਤੇ
ਐਤਵਾਰ ਦੀ ਤਾਂ ਹੀ ਛੁੱਟੀ ਹੁੰਦੀ ਹੈ ਜੀ।
ਨਜ਼ਾਰੇ ਆ। ਹੈਂ? ਨਹੀਂ, ਇੱਕ ਦਿਨ ਸਾਨੂੰ ਨਹੀਂ ਬਣਾਏ ਦੇ ਸੀ ਉਹ ਹੀ ਨਜ਼ਾਰੇ ਕਿਤੇ ਉਹਦੇ ਬਹੁਤੇ ਨਜ਼ਾਰੇ ਸੀਗੇ। ਤੇ ਸਾਨੂੰ ਵਾਲੇ ਤਾਂ ਤੁਸੀਂ ਵੇਖੇ ਹੀ ਨਹੀਂ ਕਿਸੇ ਨੇ।
ਕਰੰਚੀ ਹੋਏ ਆ।
ਹੂੰ।
ਕਰੰਚੀ।
ਕਰੰਚੀ ਹੋ ਗਏ।
ਬਣਾਏ ਦੇ।
ਹੋਏ ਹਾਂ।
ਹਲਵਾਈ ਬੜੇ ਘੈਂਟ ਨੇ ਤੇ ਕਰਨਾ ਕੀ।
ਦਿਖਾਓ, ਦੱਸੋ ਫਿਰ।
ਬਹੁਤ ਹੀ ਘੈਂਟ ਹਲਵਾਈਆਂ ਨੇ ਕੀ ਬਣਾਉਣਾ। ਮੈਂ ਓਰੀਜਨਲ ਚੀਜ਼ ਤੇ ਹੈਗੀ ਆ ਨਾ। ਉਹਨੇ ਕੁੜਕਣੇ ਨਹੀਂ ਆਇਆ, ਜਿਹੜੀ ਕਾਂਜੀ ਆ ਉਹ ਖਰੇ ਕਿਹੜਾ ਕੈਮੀਕਲ ਘੋਲ ਕੇ ਦੇ ਦਿੰਦੇ ਆ, ਲੈ ਫੜੋ ਖਾਓ ਜਾ ਕੇ।
ਠੀਕ ਹੈ, ਠੀਕ ਹੈ ਮੁੰਡਿਆ।
ਦੋ ਹੀ ਬੜੇ।
ਹਮ ਵੀ ਚੈੱਕ ਕਰ ਲਿਆ, ਡੈਡੀ ਮੰਮੀ ਦਾ ਤੇ ਰਿਵਿਊ ਸੁਣ ਲਿਆ। ਆਓ ਪਹਿਲੇ ਤੁਹਾਨੂੰ ਇਹਦੀ ਉਹ ਦੱਸੀਏ ਕਰੰਚੀ ਕਿੰਨਾ ਹੈ ਗੋਲਗੱਪਾ। ਆਵਾਜ਼ ਸੁਣ ਲਓ ਹੁਣ। ਮੈਂ ਕਿਤੇ ਅੱਗੇ ਦੱਸਣਾ ਆਵਾਜ਼। ਹੋ ਗਿਆ। ਇਹ ਸਾਡਾ ਮਸਾਲਾ, ਆਲੂ, ਪਿਆਜ਼ ਤੇ ਟਮਾਟਰ। ਅੱਛਾ, ਮਿੱਠੀ ਚਟਨੀ ਤੇ ਖੱਟੀ ਚਟਨੀ ਦੀ ਤੁਹਾਨੂੰ ਰੈਸਿਪੀ ਦਾ ਦੱਸਦਾ। ਖੱਟੀ ਚਟਨੀ ਤੇ ਸੇਮ ਤੁਸੀਂ ਲਾਸਟ ਵੀਡੀਓ ਕਰ ਲਿਓ ਜਿਹੜੀ ਅਸੀਂ ਬਣਾਈ ਸੀ ਲੱਡੂ ਭੱਲੇ ਵਾਲੀ, ਇਹਦੀ ਸੇਮ ਰੈਸਿਪੀ ਉਹੀ ਆ ਤੇ ਐਕਸਟਰਾ ਬਸ ਵਿੱਚ ਇਹਦੇ ਪੁਦੀਨਾ ਹੀ ਪਾਇਆ ਹੈ ਨੀ। ਤੇ ਜਿਹੜੀ ਮਿੱਠੀ ਚਟਨੀ ਆ, ਮਿੱਠੀ ਚਟਨੀ ਦੀ ਰੈਸਿਪੀ ਤੁਹਾਨੂੰ ਮੈਂ ਹੋਰ ਕਿਸੇ ਵੀਡੀਓ 'ਚ ਦੱਸ ਦਾਂਗਾ ਹੈ ਨੀ, ਕਿਉਂਕਿ ਵੀਡੀਓ ਲੰਬੀ ਫਿਰ ਹੋਈ ਨਹੀਂ ਆ। ਇਹ ਥੋੜੀ ਜਿਹੀ ਡਿਫਰੈਂਟ ਆ। ਇਹ ਉਹਦੀ ਚਟਨੀ ਆ, ਨਾਰਮਲੀ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਆਉਂਦੀ ਹੈ। ਇਹ ਗੁੜ ਵਾਲੀ ਚਟਨੀ ਆ, ਵਿੱਚ ਸੋਗੀ ਪੈ ਗਈ ਗੁੜ ਵਾਲੀ ਚਟਨੀ ਤੇ ਵਿੱਚ ਅਰਾਰੋਟ ਪਾ ਕੇ ਤੇ ਬਸ ਇਹਨੂੰ ਚਲੋ ਚੈੱਕ ਕਰੀਏ ਪਹਿਲੇ। ਇਹ ਸੋਗੀ, ਮਿੱਠੀ ਚਟਨੀ।
ਤੇ ਖੱਟੀ ਚਟਨੀ, ਇਹ ਹੋ ਗਿਆ। ਹੁਣ
ਮੇਰੇ ਮੂੰਹ 'ਚ ਪਾਣੀ ਆ।
ਆਹ ਦੇਖੋ ਜੀ।
It's very yummy.
ਪੱਤ ਕਰਾਈ ਦੀ ਜੀ ਪੂਰੀ, ਮੈਂ ਤਾਂ ਮੇਰੀ ਘਰ ਦੀ ਨੇ ਤੇ ਬੱਚਿਆਂ ਦੀ ਸਹਿਯੋਗ ਨਾਲ। ਚਲੋ ਖਰੋ, ਖਾਓ ਤੁਸੀਂ ਵੀ ਦੱਸੋ।
ਮੰਮੀ।
ਉਹ ਜਦ ਖਾਏ ਚੈੱਕ ਮੈਂ ਕਰੇ ਕਰਦੇ, ਉਹ ਜਦ ਮੂੰਹ 'ਚ ਉਹਦੇ ਪਾਣੀ ਨਿਕਲਿਆ ਕਰਦਾ ਸੀ।
ਪਾਣੀ ਆਇਆ ਕਰਦਾ ਸੀ।
ਇਹਦੇ ਵਿੱਚ ਨਾ, ਇਹ ਮਸਾਲੇ ਵਿੱਚ ਅਸੀਂ ਥੋੜਾ ਨਿੰਬੂ ਨਿਚੋੜ ਲਿਆ ਸੀ, ਟੇਸਟੀ ਹੁੰਦਾ ਉਹਦਾ। ਖੱਟੀ ਇਹਦੀ ਮਿੱਠੀ ਚਟਨੀ ਦੀ ਵੀ ਰੈਸਪੀ ਤੁਹਾਨੂੰ ਮੈਂ ਇੱਕ ਵੀਡੀਓ ਹੈ ਆ ਮੇਰੇ ਚੈਨਲ ਤੇ ਸ਼ਾਇਦ, ਉਹ ਜਿਹੜੀ ਆ ਟਿੱਕੀ ਬਣਾਈ ਹੈ ਟਿੱਕੀ, ਉਹਦੇ ਵਿੱਚ ਇਹ ਮਿੱਠੀ ਚਟਨੀ ਦੀ ਰੈਸਪੀ ਆ। ਜੇ ਮੈਨੂੰ ਲੱਭ ਜਾਏਗੀ ਵੀਡੀਓ, ਮੈਂ ਤੁਹਾਨੂੰ ਲਾਸਟ 'ਚ ਲਾ ਦਾਂਗਾ। ਨਹੀਂ, ਖੱਟੀ ਚਟਨੀ ਦੀ ਸੇਮ ਤੁਸੀਂ ਲਾਸਟ ਵੀਡੀਓ ਦੇਖ ਲਿਓ, ਜਿਹਦੇ ਵਿੱਚ ਉੱਦਾਂ ਆਪਣੇ ਬਸ ਉਹਦੇ ਵਿੱਚ ਕਲਰ ਪਾਇਆ ਸੀ, ਤੇ ਕਲਰ ਨਹੀਂ ਪਾਣਾ ਤੇ ਇੱਕ ਵਿੱਚ ਪੁਦੀਨਾ ਐਡ ਕਰ ਲੈਣਾ। ਹਾਂ, ਓਕੇ ਰਿਪੋਰਟ।
ਅੱਜ ਹਾਂ ਮੈਂ
ਮੇਰੇ ਮੂੰਹ 'ਚ ਨਹੀਂ ਆਇਆ ਕਰਨਾ।
ਅੱਧਾ ਵਾਲਾ।
ਬਸ ਇਹੀ ਅੱਜ ਦੀ ਵੀਡੀਓ। ਵੀਡੀਓ ਲੱਗੀ ਚੰਗੀ ਤੇ ਵੀਡੀਓ ਨੂੰ ਕੀ ਕਰਨਾ? ਲਾਈਕ, ਸ਼ੇਅਰ, ਕਮੈਂਟ
ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ 'ਚ, ਕਿਸੇ ਹੋਰ ਨਵੀਂ ਰੈਸਪੀ 'ਚ ਜਾਂ ਵਲੋਗਿੰਗ 'ਚ। ਤੇ ਉਦੋਂ ਤੱਕ ਲਈ bye, take care, thank you.